ਸੋਨੀਆ, ਓ ਸੋਨੀਆ, ਖਾਣਾ ਦੇ ਦੇ ਧੀਏ, ਬਹੁਤ ਭੁੱਖ ਲੱਗੀ ਆ। ਭਾਵੇਂ ਮੈਨੂੰ ਰਾਤ ਦਾ ਬਚਿਆ ਹੋਇਆ ਖਾਣਾ ਹੀ ਦੇ ਦੇ, ਭਾਵੇਂ ਥੋੜ੍ਹਾ ਜਿਹਾ ਹੀ ਦੇ ਦੇ। ਬਹੁਤ ਜ਼ਿਆਦਾ ਭੁੱਖ ਲੱਗੀ ਆ, ਹੁਣ ਮੇਰੇ ਕੋਲੋਂ ਭੁੱਖ ਬਰਦਾਸ਼ਤ ਨਹੀਂ ਹੋ ਰਹੀ। ਸੀਤਾ ਆਪਣੀ ਨੂੰਹ ਸੋਨੀਆ ਨੂੰ ਕਹਿ ਰਹੀ ਸੀ। ਇੰਨੇ ਨੂੰ ਉਹਨਾਂ ਦੀ ਨੂੰਹ ਬੁੜ-ਬੁੜ ਕਰਦੀ ਬਾਹਰ ਆਈ ਅਤੇ ਰਾਤ ਦਾ ਬਚਿਆ ਹੋਇਆ ਖਾਣਾ ਉਹਨਾਂ ਦੇ ਕੋਲ ਰੱਖ ਕੇ ਕਹਿੰਦੀ, "ਬੁੜੀਏ, ਸੱਤਰ ਸਾਲ ਦੀ ਹੋ ਗਈ ਆਂ, ਅਜੇ ਵੀ ਤੈਨੂੰ ਇੰਨੀ ਭੁੱਖ ਲੱਗਦੀ ਆ? ਤੂੰ ਤਾਂ ਮੈਨੂੰ ਕੰਗਾਲ ਕਰਕੇ ਹੀ ਮਰੇਂਗੀ।" ਜਿਉਂ ਹੀ ਸੋਨੀਆ ਨੇ ਉਸ ਦੇ ਸਾਹਮਣੇ ਖਾਣਾ ਰੱਖਿਆ ਤਾਂ ਸੀਤਾ ਇਸ ਤਰ੍ਹਾਂ ਖਾਣੇ 'ਤੇ ਟੁੱਟ ਪੈਂਦੀ ਹੈ ਜਿਵੇਂ ਉਹ ਕਈ ਦਿਨਾਂ ਦੀ ਭੁੱਖੀ ਬੈਠੀ ਹੋਵੇ। ਭਾਵੇਂ ਉਹ ਰਾਤ ਦਾ ਖਾਣਾ ਸੀ, ਪਰ ਉਸ ਨੂੰ ਵੀ ਉਹ ਇੰਨੇ ਚਾਵਾਂ ਨਾਲ ਖਾ ਰਹੀ ਸੀ। ਖਾਣੇ ਤੋਂ ਜ਼ਿਆਦਾ ਉਹਨਾਂ ਦੀ ਭੁੱਖ ਪੁਰਾਣੀ ਸੀ। ਸੀਤਾ ਨੂੰ ਇਸ ਤਰ੍ਹਾਂ ਖਾਣਾ ਖਾਂਦੇ ਵੇਖ ਕੇ ਸੋਨੀਆ ਬੁੜ-ਬੁੜ ਕਰਨ ਲੱਗਦੀ ਹੈ ਅਤੇ ਖਾਣੇ ਨੂੰ ਜ਼ਮੀਨ 'ਤੇ ਸੁੱਟ ਦਿੰਦੀ ਹੈ। ਸੀਤਾ ਥੋੜ੍ਹਾ ਸਮਾਂ ਉਸ ਨੂੰ ਵੇਖ ਕੇ ਜ਼ਮੀਨ ਤੋਂ ਹੀ ਖਾਣਾ ਖਾਣ ਲੱਗ ਜਾਂਦੀ ਹੈ। ਫਿਰ ਸੋਨੀਆ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਉਸੇ ਸ਼ਾਮ ਸੀਤਾ ਆਪਣੇ ਮੰਜੇ ਉੱਪਰ ਬੈਠੀ ਸੀ। ਉਹਦਾ ਪੋਤਾ ਕੁਨਾਲ ਇੱਕ ਪਲੇਟ ਵਿੱਚ ਕੁਝ ਪਕੌੜੇ ਖਾਂਦਾ ਤੇ ਫੋਨ ਦੇਖਦਾ ਹੋਇਆ ਸੀਤਾ ਜੀ ਕੋਲ ਆ ਕੇ ਬੈਠ ਜਾਂਦਾ ਹੈ। ਅਤੇ ਆਪਣੀ ਦਾਦੀ ਨੂੰ ਪਕੌੜੇ ਖਾਣ ਲਈ ਕਹਿੰਦਾ ਹੈ। ਅੱਜ ਪਤਾ ਨਹੀਂ ਕਿੰਨਾ ਸਮਾਂ ਗੁਜ਼ਰ ਗਿਆ ਸੀ ਸੀਤਾ ਨੂੰ ਇੱਦਾਂ ਦਾ ਖਾਣਾ ਖਾਧੇ ਨੂੰ, ਉਸਨੂੰ ਖੁਦ ਵੀ ਯਾਦ ਨਹੀਂ ਸੀ। ਪਲੇਟ ਵਿੱਚ ਪਕੌੜੇ ਦੇਖ ਕੇ ਉਹਨਾਂ ਦੇ ਵੀ ਮੂੰਹ ਵਿੱਚ ਪਾਣੀ ਆ ਗਿਆ। ਉਸਦਾ ਪੋਤਾ ਉਸਨੂੰ ਪਕੌੜੇ ਖਾਣ ਲਈ ਕਹਿ ਰਿਹਾ ਸੀ, ਪਰ ਸੀਤਾ ਆਪਣੀ ਨੂੰਹ ਤੋਂ ਡਰ ਰਹੀ ਸੀ। ਕੁਨਾਲ ਵਾਰ-ਵਾਰ ਉਸਨੂੰ ਕਹਿ ਰਿਹਾ ਸੀ, "ਖਾ ਲਓ ਨਾ ਦਾਦੀ, ਇੱਕ ਤਾਂ ਖਾ ਲਓ।" ਪਰ ਸੀਤਾ ਜੀ ਉਸਨੂੰ ਵਾਰ-ਵਾਰ ਮਨ੍ਹਾ ਕਰ ਰਹੀ ਸੀ ਤੇ ਵਿਸ਼ਾਲ ਨੇ ਜ਼ਬਰਦਸਤੀ ਇੱਕ ਪਕੌੜਾ ਚੁੱਕ ਕੇ ਸੀਤਾ ਜੀ ਦੇ ਮੂੰਹ ਵਿੱਚ ਪਾ ਦਿੱਤਾ। ਸੀਤਾ ਜੀ ਪਕੌੜੇ ਮੂੰਹ ਵਿੱਚ ਜਾਂਦੇ ਹੀ ਇੰਨੀ ਮਸਤ ਹੋ ਗਈ ਕਿ ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਹ ਪਕੌੜੇ ਨੂੰ ਇੰਨੇ ਆਨੰਦ ਨਾਲ ਖਾਣ ਲੱਗੀ ਕਿ ਇੰਨੇ ਨੂੰ ਕਿਸੇ ਨੇ ਉਸਨੂੰ ਵਾਲਾਂ ਤੋਂ ਫੜ ਲਿਆ ਅਤੇ ਖਿੱਚ ਕੇ ਜ਼ਮੀਨ 'ਤੇ ਸੁੱਟ ਦਿੱਤਾ। ਜਦੋਂ ਸੀਤਾ ਨੇ ਅੱਖਾਂ ਖੋਲ੍ਹੀਆਂ ਤਾਂ ਉਸਦੇ ਸਾਹਮਣੇ ਸੋਨੀਆ ਖੜ੍ਹੀ ਸੀ ਅਤੇ ਕੁਨਾਲ ਵੀ ਉੱਠ ਕੇ ਉਸਦੇ ਕੋਲੋਂ ਜਾ ਚੁੱਕਿਆ ਸੀ। ਸੋਨੀਆ ਨੇ ਫਿਰ ਸੀਤਾ ਨੂੰ ਲੱਤਾਂ ਨਾਲ, ਥੱਪੜਾਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। "ਨਾ ਮਾਰ ਧੀਏ, ਨਾ ਮਾਰ, ਅੱਗੇ ਤੋਂ ਮੈਂ ਨਹੀਂ ਖਾਵਾਂਗੀ। ਬੱਸ ਮੈਂ ਤਾਂ ਇੱਕੋ ਹੀ ਖਾਧਾ ਸੀ। ਨਾ, ਮਾਰ ਨਾ ਮੈਨੂੰ, ਨਾ ਮਾਰ।" ਸੀਤਾ ਰੋਂਦੇ ਹੋਏ ਆਪਣੀ ਨੂੰਹ ਦੀਆਂ ਮਿੰਨਤਾਂ ਕਰ ਰਹੀ ਸੀ। "ਬੁੱਢੀਏ, ਇੱਕ ਤਾਂ ਤੂੰ ਮੇਰੇ ਸਿਰ 'ਤੇ ਬੋਝ ਬਣ ਕੇ ਬੈਠੀ ਆਂ ਤੇ ਉੱਪਰੋਂ ਤੂੰ ਮੇਰੇ ਬਣਾਏ ਹੋਏ ਨਿਯਮ ਵੀ ਤੋੜ ਰਹੀ ਆਂ। ਅੱਜ ਤੇਰੇ ਸਰੀਰ ਨੂੰ ਜੇ ਮੈਂ ਨਾ ਤੋੜਿਆ, ਮੇਰਾ ਨਾਮ ਵੀ ਸੋਨੀਆ ਨਹੀਂ।" ਇਹ ਕਹਿ ਕੇ ਉਹ ਸੀਤਾ ਨੂੰ ਕੁੱਟਦੀ ਹੀ ਰਹੀ। ਕੁੱਟਦੀ-ਕੁੱਟਦੀ ਜਦੋਂ ਸੋਨੀਆ ਦਾ ਗੁੱਸਾ ਠੰਡਾ ਹੋਇਆ, ਫਿਰ ਕਿਤੇ ਜਾ ਕੇ ਉਸਨੇ ਸੀਤਾ ਨੂੰ ਕੁੱਟਣਾ ਬੰਦ ਕੀਤਾ। ਸੀਤਾ ਨੂੰ ਕਹਿਣ ਲੱਗੀ, "ਅੱਜ ਤੈਨੂੰ ਸਾਰਾ ਦਿਨ ਖਾਣਾ ਨਹੀਂ ਮਿਲੇਗਾ, ਹੁਣ ਤੂੰ ਭੁਗਤ ਪਕੌੜਿਆਂ ਦੇ ਸਵਾਦ ਨੂੰ।" ਸੀਤਾ ਕੁੱਟ ਖਾ ਕੇ ਲੜਖੜਾਉਂਦੀ ਹੋਈ ਉੱਠ ਕੇ ਖੜ੍ਹੀ ਹੋਈ ਅਤੇ ਆਪਣੇ ਮੰਜੇ 'ਤੇ ਜਾ ਕੇ ਪੈ ਗਈ। ਉਹ ਸਾਰਾ ਦਿਨ ਬੱਸ ਬਾਹਰ ਵਿਹੜੇ ਵਿੱਚ ਹੀ ਪਈ ਰਹਿੰਦੀ।
ਜਾਂ ਤਾਂ ਉਹ ਕੰਮ ਕਰ ਲੈਂਦੀ, ਨਹੀਂ ਉਹ ਆਪਣੇ ਮੰਜੇ 'ਤੇ ਪਈ ਰਹਿੰਦੀ। ਗਰਮੀ ਹੋਵੇ ਜਾਂ ਸਰਦੀ, ਚਾਹੇ ਬਰਸਾਤ ਹੋਵੇ, ਉਹ ਵਿਹੜੇ ਵਿੱਚ ਹੀ ਰਹਿੰਦੀ ਸੀ। ਘਰ ਦੇ ਅੰਦਰ ਜਾਣ ਦੀ ਉਸਨੂੰ ਇਜਾਜ਼ਤ ਨਹੀਂ ਸੀ। ਬਾਹਰ ਵਿਹੜੇ ਵਿੱਚ ਪਈ ਉਹ ਮੱਖੀਆਂ ਨਾਲ ਵੀ ਗੱਲਾਂ ਕਰਦੀ ਸੀ। ਉਸ ਦਾ ਬੇਟਾ ਵਿਕਾਸ, ਜੋ ਆਪਣੇ ਪਾਪਾ ਦੀ ਬਣਾਈ ਹੋਈ ਬਾਜ਼ਾਰ ਵਿੱਚ ਕਰਿਆਨੇ ਦੀ ਦੁਕਾਨ ਸੰਭਾਲਦਾ ਸੀ, ਨਾ ਜਾਣੇ ਕਿੰਨੀ ਵਾਰ ਆਪਣੀ ਮਾਂ ਦੇ ਕੋਲੋਂ ਲੰਘਦਾ ਸੀ, ਪਰ ਕਦੇ ਵੀ ਆਪਣੀ ਮਾਂ ਦਾ ਹਾਲ-ਚਾਲ ਨਹੀਂ ਪੁੱਛਦਾ ਸੀ। ਸੋਨੀਆ ਵੀ ਉਦੋਂ ਹੀ ਸੀਤਾ ਜੀ ਦੀ ਆਓ-ਭਗਤ ਕਰਦੀ ਜਦੋਂ ਸੀਤਾ ਦੀਆਂ ਕੁੜੀਆਂ ਜੂਨ ਵਿੱਚ ਛੁੱਟੀਆਂ ਵਿੱਚ ਆਈਆਂ ਹੁੰਦੀਆਂ। ਉਹਨਾਂ ਦੇ ਸਾਹਮਣੇ ਸੋਨੀਆ ਸੀਤਾ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਪੇਸ਼ ਆਉਂਦੀ ਸੀ, ਪਰ ਧੀਆਂ ਜਦੋਂ ਆਪਣੇ ਘਰ ਵਾਪਸ ਚਲੀਆਂ ਜਾਂਦੀਆਂ ਸੀ ਤਾਂ ਸੋਨੀਆ ਸਾਰੀ ਸੇਵਾ ਸੂਦ ਸਮੇਤ ਆਪਣੀ ਸੱਸ ਤੋਂ ਵਸੂਲਦੀ ਹੀ ਸੀ। ਹਾਂ, ਕਈ ਵਾਰ ਸੀਤਾ ਜੀ ਨੇ ਸੋਚਿਆ ਕਿ ਸੋਨੀਆ ਤੇ ਵਿਕਾਸ ਦੀ ਸਾਰੀ ਅਸਲੀਅਤ ਆਪਣੀਆਂ ਧੀਆਂ ਨੂੰ ਦੱਸ ਦੇਵਾਂ। ਫਿਰ ਇਹ ਸੋਚ ਕੇ ਡਰ ਜਾਂਦੀ ਕਿ ਸੋਨੀਆ ਮੈਨੂੰ ਘਰੋਂ ਬਾਹਰ ਹੀ ਨਾ ਕੱਢ ਦੇਵੇ, ਫਿਰ ਮੈਂ ਕਿੱਥੇ ਧੀਆਂ ਦੇ ਘਰ ਜਾ ਕੇ ਧੀਆਂ ਦੇ ਬੋਝ ਬਣਦੀ ਜਾਵਾਂਗੀ। ਉਹਨਾਂ ਦੇ ਘਰ ਰਹਿਣਾ ਵੀ ਮੈਨੂੰ ਔਖਾ ਹੋ ਜਾਵੇਗਾ। ਫਿਰ ਇੱਕ ਦਿਨ ਸੀਤਾ ਨੂੰ ਖ਼ਬਰ ਮਿਲਦੀ ਹੈ ਕਿ ਉਹਨਾਂ ਦੀ ਛੋਟੀ ਕੁੜੀ ਆਉਣ ਵਾਲੀ ਹੈ। ਸੀਤਾ ਬਹੁਤ ਖੁਸ਼ ਹੋ ਜਾਂਦੀ ਹੈ, ਚੱਲ ਅੱਜ ਇੱਕ ਸਾਲ ਬਾਅਦ ਕੁਝ ਚੰਗਾ ਖਾਣ ਨੂੰ ਮਿਲੇਗਾ, ਕਿਉਂਕਿ ਨੈਣਸੀ ਇੱਕ ਸਾਲ ਪਹਿਲਾਂ ਆਈ ਸੀ ਆਪਣੀ ਭੈਣ ਸਮਨ ਦੇ ਨਾਲ। ਨੈਣਸੀ ਦੇ ਆਉਣ ਦਾ ਸੁਣ ਕੇ ਸੀਤਾ ਦਾ ਮਨ ਬਹੁਤ ਜ਼ਿਆਦਾ ਖੁਸ਼ ਸੀ ਅਤੇ ਉੱਧਰ ਸੋਨੀਆ ਗੁੱਸੇ ਨਾਲ ਬੁੜ-ਬੁੜ ਕਰ ਰਹੀ ਸੀ ਤੇ ਕਹਿ ਰਹੀ ਸੀ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ, ਜਦੋਂ ਜੀਅ ਕਰਦਾ ਵਾਰ-ਵਾਰ ਮੂੰਹ ਚੱਕ ਕੇ ਇੱਧਰ ਆ ਜਾਂਦੀਆਂ ਨੇ। ਹੁਣ ਉਹਨਾਂ ਦੇ ਨਾਲ-ਨਾਲ ਇਹਨਾਂ ਬੁੜੀਆਂ ਦੀ ਸੇਵਾ ਕਰਨਾ ਮੇਰੇ ਵੱਸ ਦਾ ਰੋਗ ਨਹੀਂ ਆ। ਜੇ ਮੇਰਾ ਵੱਸ ਚੱਲਦਾ ਤਾਂ ਮੈਂ ਇਸ ਬੁੜੀਆ ਨੂੰ ਜ਼ਹਿਰ ਦੇ ਕੇ ਹੀ ਮਾਰ ਦੇਵਾਂ। ਨਾ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਫਿਰ ਉਹ ਦਿਨ ਵੀ ਆ ਗਿਆ ਜਦੋਂ ਕਵਿਤਾ ਆ ਗਈ। ਨੈਣਸੀ ਨੇ ਸ਼ਾਮ ਨੂੰ ਆਉਣਾ ਸੀ, ਪਰ ਉਹ ਜਲਦੀ ਹੀ ਆ ਗਈ ਤੇ ਜਲਦੀ ਆਉਣ ਬਾਰੇ ਉਸਨੇ ਆਪਣੇ ਭਰਾ ਭਾਬੀ ਨੂੰ ਕੁਝ ਨਹੀਂ ਦੱਸਿਆ, ਕਿਉਂਕਿ ਉਹ ਪਹਿਲਾਂ ਆ ਕੇ ਸਾਰਿਆਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ। ਪਰ ਜਲਦੀ ਆਉਣ ਨਾਲ ਹੋਇਆ ਕਿ ਘਰ ਆਉਂਦੇ ਹੀ ਵਿਹੜੇ ਵਿੱਚ ਮੰਜੇ 'ਤੇ ਪਈ ਆਪਣੀ ਮਾਂ ਨੂੰ ਵੇਖਦੇ ਹੀ ਬੋਲੀ, ਮਾਂ, ਇੱਦਾਂ ਬਾਹਰ ਕਿਉਂ ਪਈ ਆਂ? ਅੰਦਰ ਬਹੁਤ ਗਰਮੀ ਹੈ ਨਾ, ਤਾਂ ਕਰਕੇ ਮੈਂ ਬਾਹਰ ਖੁੱਲ੍ਹੀ ਹਵਾ ਵਿੱਚ ਆ ਗਈ। ਉਸਦੀ ਮਾਂ ਨੇ ਕਿਹਾ, ਪਰ ਧੀਏ, ਤੂੰ ਜਲਦੀ ਕਿਵੇਂ ਆ ਗਈ? ਸੀਤਾ ਜੀ ਨੇ ਆਪਣੀ ਧੀ ਨੂੰ ਪੁੱਛਿਆ। ਹਾਂ ਮਾਂ, ਮੈਨੂੰ ਪਹਿਲੀ ਟ੍ਰੇਨ ਮਿਲ ਗਈ ਸੀ, ਪਰ ਇੰਨੀ ਗਰਮੀ ਵਿੱਚ ਤੁਸੀਂ ਬਾਹਰ? ਚਲੋ ਚਲੋ ਅੰਦਰ ਚਲੋ, ਗਰਮੀ ਲੱਗ ਜਾਵੇਗੀ ਤੁਹਾਨੂੰ। ਇੰਨਾ ਕਹਿ ਕੇ ਨੈਣਸੀ ਆਪਣੀ ਮਾਂ ਨੂੰ ਆਪਣੇ ਨਾਲ ਲੈ ਕੇ ਅੰਦਰ ਚਲੀ ਜਾਂਦੀ ਹੈ। ਸੀਤਾ ਦੇ ਨਾਲ ਨੈਣਸੀ ਨੂੰ ਵੇਖ ਕੇ ਸੋਨੀਆ ਗੁੱਸੇ ਵਿੱਚ ਮਨ ਅੰਦਰ ਬੁੜ-ਬੁੜ ਕਰਨ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਨੈਣਸੀ, ਤੂੰ ਇੰਨੀ ਜਲਦੀ ਕਿਵੇਂ ਆ ਗਈ? ਤੂੰ ਤਾਂ ਸ਼ਾਮ ਨੂੰ ਆਉਣਾ ਸੀ। ਹਾਂਜੀ ਭਾਬੀ, ਮੈਨੂੰ ਜਲਦੀ ਟ੍ਰੇਨ ਮਿਲ ਗਈ ਸੀ, ਇਸ ਲਈ ਮੈਂ ਤੁਹਾਨੂੰ ਨਹੀਂ ਦੱਸਿਆ, ਕਿਉਂਕਿ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਆ ਕੇ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ।
ਪਰ ਭਾਬੀ ਜੀ, ਇੰਨੀ ਗਰਮੀ ਵਿੱਚ ਮਾਂ ਬਾਹਰ ਬੈਠੀ ਆ, ਤੁਸੀਂ ਮਾਂ ਨੂੰ ਬਾਹਰ ਬੈਠਣ ਤੋਂ ਰੋਕਿਆ ਕਿਉਂ ਨਹੀਂ? ਸੋਨੀਆ ਕਹਿਣ ਲੱਗੀ, ਨੈਨਸੀ, ਤੂੰ ਨਹੀਂ ਜਾਣਦੀ ਆਪਣੀ ਮਾਂ ਨੂੰ ਕਿ ਇਹ ਕਿੰਨੀ ਜਿੱਦ ਕਰਦੀ ਆ, ਨਾਲੇ ਕਿਸੇ ਦਾ ਕਹਿਣਾ ਨਹੀਂ ਮੰਨਦੀ। ਇਸ ਨੂੰ ਤਾਂ ਮੈਂ ਆਪਣੇ ਤਰੀਕੇ ਨਾਲ ਸਮਝਾਉਂਦੀ ਹਾਂ। ਇਹ ਸੁਣ ਕੇ ਨੈਨਸੀ ਕਹਿਣ ਲੱਗੀ, ਹਾਂਜੀ ਭਾਬੀ, ਮੈਨੂੰ ਪਤਾ ਤੁਸੀਂ ਮਾਂ ਦਾ ਕਿੰਨਾ ਖਿਆਲ ਰੱਖਦੇ ਹੋ। ਉਹ ਤਾਂ ਬਸ ਮਾਂ ਹੀ ਕਦੇ-ਕਦੇ ਜਿੱਦ 'ਤੇ ਅੜ ਜਾਂਦੀ ਆ, ਕੀ ਕਰ ਸਕਦੇ ਹਾਂ, ਹੁਣ ਉਮਰ ਵੀ ਤਾਂ ਕਾਫੀ ਵੱਡੀ ਹੋ ਗਈ ਆ। ਓ ਹੋ, ਮੈਂ ਤਾਂ ਗੱਲਾਂ-ਗੱਲਾਂ ਵਿੱਚ ਇੱਕ ਗੱਲ ਕਹਿਣਾ ਹੀ ਭੁੱਲ ਗਈ। ਭਾਬੀ ਜੀ, ਕੱਲ੍ਹ ਨੂੰ ਸਮਨ ਦੀਦੀ ਵੀ ਆ ਰਹੇ ਨੇ। ਉਹ ਕੀ ਹੈ ਨਾ, ਪਾਪਾ ਨੇ ਸਾਡੇ ਤਿੰਨਾਂ ਭੈਣ ਭਰਾਵਾਂ ਦੇ ਨਾਂ ਸਾਰੀ ਪ੍ਰਾਪਰਟੀ ਬਰਾਬਰ ਹਿੱਸਿਆਂ ਵਿੱਚ ਕਰ ਦਿੱਤੀ ਸੀ। ਹੁਣ ਅਸੀਂ ਚਾਹੁੰਦੀਆਂ ਕਿ ਅਸੀਂ ਆਪਣੇ ਹਿੱਸੇ ਦੀ ਪ੍ਰਾਪਰਟੀ ਜੋ ਪਾਪਾ ਨੇ ਸਾਡੇ ਨਾਮ 'ਤੇ ਕੀਤੀ ਹੈ, ਉਹ ਅਸੀਂ ਵੀਰੇ ਦੇ ਨਾਮ ਕਰ ਦਈਏ। ਜਦੋਂ ਪਾਪਾ ਦੀ ਜ਼ਿੰਮੇਵਾਰੀ ਵੀਰੇ ਨੇ ਚੱਕੀ ਸੀ ਤੇ ਮਾਂ ਦੀ ਵੀ ਚੰਗੀ ਤਰ੍ਹਾਂ ਦੇਖਭਾਲ ਕਰਦੇ ਹੋ, ਤਾਂ ਫਿਰ ਉਹਨਾਂ ਦੀ ਜ਼ਮੀਨ ਜਾਇਦਾਦ ਵਿੱਚ ਉਹਨਾਂ ਦਾ ਹੀ ਹੱਕ ਹੋਣਾ ਚਾਹੀਦਾ ਹੈ। ਜਦੋਂ ਨੈਨਸੀ ਨੇ ਇਹ ਸਾਰਾ ਕੁਝ ਕਿਹਾ ਤਾਂ ਇਹ ਸੁਣ ਕੇ ਸੋਨੀਆ ਬਹੁਤ ਜ਼ਿਆਦਾ ਖੁਸ਼ ਹੋ ਗਈ। ਉਸਦੇ ਮਨ ਵਿੱਚ ਲੱਡੂ ਫੁੱਟਣ ਲੱਗੇ, ਚਲੋ ਇਸ ਬੁੱਢੀ ਨੂੰ ਇੰਨੇ ਦਿਨ ਪਾਲਣ ਦਾ ਕੁਝ ਫਲ ਤਾਂ ਮਿਲਿਆ, ਸੋਨੀਆ ਮਨ ਹੀ ਮਨ ਵਿੱਚ ਸੋਚਣ ਲੱਗੀ। ਇੱਧਰ ਸੀਤਾ ਜੀ ਆਪਣੀ ਧੀ ਦੀ ਗੱਲ ਸੁਣ ਕੇ ਬਹੁਤ ਜ਼ਿਆਦਾ ਦੁਖੀ ਹੋ ਜਾਂਦੀ ਹੈ ਤੇ ਸੋਚਦੀ ਹੈ, ਮੇਰੀਏ ਭੋਲੀਏ ਧੀਏ, ਆਪਣੀ ਮਾਂ ਦੀਆਂ ਅੱਖਾਂ ਵਿੱਚ ਕੁਝ ਤਾਂ ਪੜ੍ਹ ਲੈਂਦੀ ਤੇ ਆਪਣੇ ਭਰਾ ਭਾਬੀ ਦਾ ਅਸਲੀ ਚਿਹਰਾ ਪਛਾਣ ਲੈਂਦੀ। ਮੈਂ ਤਾਂ ਕੁਝ ਕਹਿ ਨਹੀਂ ਸਕਦੀ, ਅਗਰ ਇਸ ਵਾਰ ਵੀ ਚੁੱਪ ਰਹਿ ਗਈ ਤਾਂ ਬਹੁਤ ਗਲਤ ਹੋ ਜਾਏਗਾ। ਨਹੀਂ ਨਹੀਂ, ਮੈਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਤੇ ਫਿਰ ਦੋਨੇ ਮਾਵਾਂ ਧੀਆਂ ਕਮਰੇ ਵਿੱਚ ਚਲੀਆਂ ਜਾਂਦੀਆਂ ਨੇ। ਨੈਨਸੀ ਕਹਿੰਦੀ, ਆ ਜਾ ਮਾਂ, ਅੱਜ ਮੇਰੇ ਕੋਲ ਪੈ ਜਾਣਾ ਤੁਸੀਂ, ਮੈਂ ਤੁਹਾਡੀਆਂ ਲੱਤਾਂ ਬਾਹਾਂ 'ਤੇ ਮਾਲਿਸ਼ ਕਰ ਦਿੰਦੀ ਹਾਂ। ਜਦੋਂ ਹੀ ਨੈਨਸੀ ਨੇ ਆਪਣੀ ਮਾਂ ਦੇ ਪੈਰਾਂ 'ਤੇ ਮਸਾਜ ਕਰਨੀ ਸ਼ੁਰੂ ਕੀਤੀ ਤਾਂ ਉਸ ਦੇ ਪੈਰਾਂ 'ਤੇ ਅਣਗਿਣਤ ਜ਼ਖਮ ਦੇਖ ਕੇ ਉਹ ਹੈਰਾਨ ਹੋ ਗਈ ਤੇ ਪੁੱਛਣ ਲੱਗੀ, ਮਾਂ, ਆਹ ਤੁਹਾਡੇ ਪੈਰਾਂ ਵਿੱਚ ਜ਼ਖਮ ਕਿਵੇਂ ਹੋ ਗਏ? ਸੀਤਾ ਜੀ ਸਾਰਾ ਕੁਝ ਨੈਨਸੀ ਨੂੰ ਦੱਸਣ ਹੀ ਵਾਲੀ ਸੀ, ਪਰ ਜਦੋਂ ਨੈਨਸੀ ਨੇ ਜ਼ਖਮਾਂ ਬਾਰੇ ਪੁੱਛਿਆ ਤਾਂ ਸੀਤਾ ਜੀ ਇੱਕਦਮ ਘਬਰਾ ਗਈ ਅਤੇ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰਨ ਲੱਗੀ। ਕਹਿਣ ਲੱਗੀ, ਪਤਾ ਨਹੀਂ, ਇਸ ਉਮਰ ਵਿੱਚ ਇੱਦਾਂ ਹੀ ਹੁੰਦਾ ਰਹਿੰਦਾ, ਕੁਝ ਖਾਣੇ ਪੀਣੇ ਦੀ ਲਾਪਰਵਾਹੀ ਕਰਕੇ ਹੋ ਗਏ ਹੋਣਗੇ। ਤੂੰ ਇਹ ਸਾਰਾ ਕੁਝ ਛੱਡ, ਮਾਲਸ਼ 'ਤੇ ਧਿਆਨ ਦੇ। ਉਸ ਤੋਂ ਬਾਅਦ ਸ਼ਾਮ ਹੋ ਜਾਂਦੀ ਆ ਤਾਂ ਸ਼ਾਮ ਦਾ ਖਾਣਾ ਖਾਣ ਤੋਂ ਬਾਅਦ ਸਾਰੇ ਜਣੇ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌਂ ਜਾਂਦੇ ਨੇ। ਸੀਤਾ ਆਪਣੀ ਛੋਟੀ ਧੀ ਨੈਨਸੀ ਦੇ ਕੋਲ ਹੀ ਪੈ ਜਾਂਦੀ ਹੈ। ਸੀਤਾ ਜੀ ਪੂਰੀ ਗੂੜ੍ਹੀ ਨੀਂਦ ਵਿੱਚ ਸੁੱਤੀ ਹੋਈ ਸੀ, ਜਦੋਂ ਕਿਸੇ ਨੇ ਆ ਕੇ ਉਸ ਨੂੰ ਇੱਕੋ ਦਮ ਝਟਕਿਆ ਤਾਂ ਉਸ ਦੀ ਅੱਖ ਖੁੱਲ੍ਹ ਗਈ। ਜਦੋਂ ਉਸ ਨੇ ਦੇਖਿਆ ਤਾਂ ਸੋਨੀਆ ਉਸ ਦੇ ਸਾਹਮਣੇ ਖੜ੍ਹੀ ਸੀ। ਸੋਨੀਆ ਇਸ਼ਾਰੇ ਨਾਲ ਉਸ ਨੂੰ ਬਾਹਰ ਆਉਣ ਲਈ ਬੁਲਾਉਂਦੀ ਹੈ ਤੇ ਸੀਤਾ ਜੀ ਹੌਲੀ-ਹੌਲੀ ਉਸ ਦੇ ਪਿੱਛੇ ਬਾਹਰ ਚਲੀ ਜਾਂਦੀ ਹੈ। ਸੋਨੀਆ ਆਪਣੀ ਸੱਸ ਨੂੰ ਰਸੋਈ ਦੇ ਵਿੱਚ ਲਿਜਾ ਕੇ ਕਹਿੰਦੀ ਹੈ, ਕਰ ਲਓ ਆਰਾਮ ਜਿੰਨਾ ਤੁਸੀਂ ਕਰਨਾ, ਬਸ ਕੁਝ ਦਿਨਾਂ ਦੀ ਗੱਲ ਆ।
ਇੱਕ ਵਾਰ ਤੇਰੀਆਂ ਧੀਆਂ ਆਪਣਾ ਹਿੱਸਾ ਮੇਰੇ ਪਤੀ ਦੇ ਨਾਮ ਕਰ ਦੇਣ, ਉਸ ਤੋਂ ਬਾਅਦ ਉਹਨਾਂ ਦੇ ਸਾਹਮਣੇ ਇਹ ਸਾਰਾ ਦਿਖਾਵਾ ਕਰਨ ਦੀ ਮੈਨੂੰ ਕੋਈ ਵੀ ਜ਼ਰੂਰਤ ਨਹੀਂ ਪਵੇਗੀ। ਫਿਰ ਮੈਂ ਉਹਨਾਂ ਦਾ ਇੱਥੇ ਆਉਣਾ ਵੀ ਬੰਦ ਕਰ ਦੇਵਾਂਗੀ। ਪਰ ਹਾਂ ਸੁਣ ਬੁੱਢੀਏ, ਜੇ ਉਹਨਾਂ ਨੂੰ ਮਾੜਾ ਮੋਟਾ ਵੀ ਸ਼ੱਕ ਹੋਇਆ ਨਾ ਕਿ ਮੈਂ ਤੇਰੇ ਨਾਲ ਦੁਰਵਿਵਹਾਰ ਕਰਦੀ ਹਾਂ ਤਾਂ ਦੇਖ ਲਈਂ, ਤੇਰੀ ਖੈਰ ਨਹੀਂ ਆ। ਯਾਦ ਆ ਨਾ ਪਿਛਲੀ ਵਾਰ ਦੀ ਕੁੱਟ? ਉਸ ਤੋਂ ਬਾਅਦ ਕਿਤੇ ਜ਼ਿਆਦਾ ਦਾਗ ਧੱਬੇ ਤੁਹਾਡੇ ਸਰੀਰ 'ਤੇ ਪੈਣਗੇ। ਸ਼ਾਇਦ ਇਹ ਅੱਜ ਪਹਿਲੀ ਵਾਰ ਹੋਇਆ ਸੀ ਕਿ ਨਨਾਣਾਂ ਦੇ ਆਉਣ ਨਾਲ ਸੋਨੀਆ ਖੁਸ਼ ਸੀ। ਇੰਨਾ ਕਹਿ ਕੇ ਸੋਨੀਆ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਜਾ ਕੇ ਪੈ ਜਾਂਦੀ ਹੈ। ਸੋਨੀਆ ਦੇ ਬੋਲਾਂ ਨੇ ਸੀਤਾ ਦੀਆਂ ਅੱਖਾਂ ਵਿੱਚੋਂ ਨੀਂਦ ਗਾਇਬ ਕਰ ਦਿੱਤੀ ਸੀ। ਅਗਲੇ ਦਿਨ ਸਮਨ ਵੀ ਆ ਗਈ। ਸਮਨ ਨੂੰ ਵੇਖ ਕੇ ਸੀਤਾ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਉਹ ਉੱਚੀ ਉੱਚੀ ਰੋਣ ਲੱਗ ਪਈ। ਉਹ ਸਮਨ ਦੇ ਗਲ ਲੱਗ ਕੇ ਬਹੁਤ ਰੋਈ। ਆਪਣੀ ਮਾਂ ਦਾ ਰੋਣਾ ਦੇਖ ਕੇ ਦੋਨੋਂ ਧੀਆਂ ਇਹ ਸਮਝਣ ਲੱਗੀਆਂ ਕਿ ਸ਼ਾਇਦ ਇਹ ਧੀਆਂ ਨੂੰ ਮਿਲਣ ਦੀ ਖੁਸ਼ੀ ਦੇ ਹੰਝੂ ਨੇ। ਪਰ ਸੀਤਾ ਜੀ ਕਿਉਂ ਰੋ ਰਹੀ ਸੀ, ਇਹ ਸਿਰਫ ਸੋਨੀਆ ਹੀ ਜਾਣਦੀ ਸੀ ਜਾਂ ਸੀਤਾ ਜਾਣਦੀ ਸੀ ਕਿ ਇਸ ਸਭ ਤੋਂ ਬਾਅਦ ਸੋਨੀਆ ਉਹਦੇ ਨਾਲ ਹੋਰ ਵੀ ਬੁਰੇ ਤਰੀਕੇ ਨਾਲ ਪੇਸ਼ ਆਏਗੀ। ਪਰ ਉਹ ਚਾਹ ਕੇ ਵੀ ਆਪਣੀ ਜ਼ੁਬਾਨ ਖੋਲ੍ਹਣ ਦੀ ਹਿੰਮਤ ਨਹੀਂ ਕਰ ਸਕੀ। ਫਿਰ ਅਗਲੇ ਦਿਨ ਦੋਨੇ ਭੈਣਾਂ ਆਪਣੇ ਭਰਾ ਨੂੰ ਕਹਿਣ ਲੱਗੀਆਂ, ਵੀਰੇ, ਅਸੀਂ ਕਾਗਜ਼ ਪੱਤਰ ਤਾਂ ਪਾਪਾ ਦੇ ਵਕੀਲ ਨੂੰ ਕਹਿ ਕੇ ਤਿਆਰ ਕਰਵਾ ਲਏ ਨੇ। ਵਕੀਲ ਅੰਕਲ ਕੱਲ੍ਹ ਨੂੰ ਕਾਗਜ਼ ਪੱਤਰ ਲੈ ਕੇ ਆ ਜਾਣਗੇ। ਬੇਟਾ, ਇਹ ਸਭ ਕੁਝ ਕਰਨ ਦੀ ਕੀ ਜ਼ਰੂਰਤ ਸੀ? ਤੁਹਾਡੇ ਪਾਪਾ ਕੋਲ ਕੁਝ ਸੋਚ ਸਮਝ ਕੇ ਹੀ ਕਰਕੇ ਗਏ ਹੋਣਗੇ। ਜਦੋਂ ਸੀਤਾ ਨੇ ਇੰਨਾ ਹੀ ਕਿਹਾ ਸੀ ਤਾਂ ਉਸਦੇ ਨੂੰਹ ਪੁੱਤ ਨੇ ਉਹਨਾਂ ਨੂੰ ਅੱਖਾਂ ਕੱਢ ਕੇ ਘੂਰਨਾ ਸ਼ੁਰੂ ਕਰ ਦਿੱਤਾ। ਇੰਨੇ ਨੂੰ ਸਮਨ ਬੋਲੀ, ਮੰਮੀ ਪਾਪਾ ਨੇ ਸਾਡੇ ਤਿੰਨਾਂ ਭੈਣ ਭਰਾਵਾਂ ਨੂੰ ਇੱਕੋ ਸਮਾਨ ਬਰਾਬਰ ਸਮਝਿਆ, ਇਸ ਲਈ ਉਹਨਾਂ ਨੇ ਆਪਣੀ ਸਾਰੀ ਪ੍ਰਾਪਰਟੀ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਬਰਾਬਰ ਹਿੱਸਿਆਂ ਵਿੱਚ ਵੰਡ ਦਿੱਤੀ ਸੀ। ਲੇਕਿਨ ਹੁਣ ਅਸੀਂ ਆਪਣੇ ਸਹੁਰੇ ਘਰ ਚਲੀਆਂ ਗਈਆਂ, ਅਸੀਂ ਉੱਥੇ ਬਹੁਤ ਖੁਸ਼ ਹਾਂ ਤੇ ਵਧੀਆ ਹਾਸੀ ਖੁਸ਼ੀ ਜੀਵਨ ਬਤੀਤ ਕਰ ਰਹੀਆਂ ਹਾਂ। ਜਦੋਂ ਹੁਣ ਅਸੀਂ ਆਪਣਾ ਘਰ ਵਸਾ ਲਿਆ, ਫਿਰ ਇਸ ਜ਼ਮੀਨ ਜਾਇਦਾਦ ਦੀ ਸਾਨੂੰ ਕੀ ਜ਼ਰੂਰਤ ਹੈ? ਸਾਡੀਆਂ ਨਨਾਣਾਂ ਨੇ ਵੀ ਇਹੀ ਸਭ ਕੁਝ ਕੀਤਾ, ਉਹ ਵੀ ਆਪਣੇ ਹਿੱਸੇ ਦੀ ਜ਼ਮੀਨ ਜਾਇਦਾਦ ਆਪਣੇ ਭਰਾ ਦੇ ਨਾਮ ਕਰ ਗਈਆਂ। ਫਿਰ ਸਾਨੂੰ ਕੀ ਲੋੜ ਹੈ ਆਪਣੇ ਭਰਾ ਦੀ ਜ਼ਮੀਨ ਜਾਇਦਾਦ 'ਤੇ ਹੱਕ ਜਤਾਉਣ ਦੀ? ਮਾਤਾ ਪਿਤਾ ਆਪਣੇ ਬੱਚਿਆਂ ਵਿੱਚ ਕਦੇ ਵੀ ਭੇਦਭਾਵ ਨਹੀਂ ਕਰਦੇ, ਪਰ ਪਤਾ ਨਹੀਂ ਉਹਨਾਂ ਨੂੰ ਬੁਢਾਪੇ ਵਿੱਚ ਕੀ ਹੋ ਜਾਂਦਾ ਹੈ ਕਿ ਉਹਨਾਂ ਨੂੰ ਆਪਣੇ ਬੁਢਾਪੇ ਵਿੱਚ ਮੁੰਡਿਆਂ ਦਾ ਹੀ ਮੋਢਾ ਚੰਗਾ ਤੇ ਇੱਜ਼ਤ ਵਾਲਾ ਲੱਗਦਾ, ਧੀਆਂ ਦਾ ਮੋਢਾ ਤਾਂ ਉਹਨਾਂ ਦੇ ਲਈ ਪਰਾਇਆ ਹੋ ਜਾਂਦਾ ਹੈ। ਇਸ ਤੋਂ ਅੱਗੇ ਸਮਨ ਹੋਰ ਕੁਝ ਬੋਲਦੀ, ਨੈਨਸੀ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਇੱਧਰ ਸੋਨੀਆ ਆਪਣੀ ਨਨਾਣ ਦੇ ਮੂੰਹੋਂ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਸੀ।
ਉਹ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਇੱਕ ਪਾਸੇ ਤਾਂ ਇਹ ਕਹਿ ਰਹੀ ਆ ਕਿ ਮਾਂ-ਬਾਪ ਕਦੇ ਵੀ ਆਪਣੇ ਬੱਚਿਆਂ ਵਿੱਚ ਭੇਦਭਾਵ ਨਹੀਂ ਕਰਦੇ ਤੇ ਫਿਰ ਕਹਿੰਦੀ ਹੈ ਕਿ ਬੁਢਾਪੇ ਵਿੱਚ ਮਾਂ-ਬਾਪ ਸਿਰਫ਼ ਪੁੱਤ ਨੂੰ ਹੀ ਸਹਾਰਾ ਮੰਨਦੇ ਨੇ। ਫਿਰ ਸਮਨ ਨੇ ਥੋੜ੍ਹਾ ਹੱਸਦੇ ਹੋਏ ਕਿਹਾ, "ਭਾਬੀ ਜੀ, ਪਕੌੜੇ ਬਣਾਓ ਪਨੀਰ ਦੇ, ਮਾਂ ਨੂੰ ਬਹੁਤ ਪਸੰਦ ਨੇ।" ਇਹ ਸੁਣ ਕੇ ਸੋਨੀਆ ਬੋਲੀ, "ਮੰਮੀ ਜੀ ਨੂੰ ਪਨੀਰ ਦੇ ਪਕੌੜੇ ਹਜ਼ਮ ਕਰਨ ਵਿੱਚ ਬਹੁਤ ਪਰੇਸ਼ਾਨੀ ਹੁੰਦੀ ਹੈ, ਤੁਹਾਡੇ ਲਈ ਮੈਂ ਪਨੀਰ ਦੇ ਪਕੌੜੇ ਬਣਾ ਦਿੰਨੀ ਆਂ।" ਸਮਨ ਨੇ ਕਿਹਾ, "ਨਹੀਂ ਭਾਬੀ ਜੀ, ਕੁਝ ਨਹੀਂ ਹੋਵੇਗਾ ਮੰਮੀ ਨੂੰ, ਮੰਮੀ ਵੀ ਪਕੌੜੇ ਖਾਵੇਗੀ, ਜੇ ਕੁਝ ਹੋਵੇਗਾ ਵੀ ਤਾਂ ਡਾਕਟਰ ਤੋਂ ਦਵਾਈ ਲਿਆ ਦੇਵਾਂਗੇ।" ਸੀਤਾ ਕੁਝ ਨਹੀਂ ਬੋਲੀ। ਉਸਨੂੰ ਪਤਾ ਸੀ ਕਿ ਸੋਨੀਆ ਇਸ ਗੱਲ ਨਾਲ ਉਹਦੇ ਨਾਲ ਕਿੰਨਾ ਗੁੱਸੇ ਵਿੱਚ ਹੋਵੇਗੀ। ਫਿਰ ਸੋਨੀਆ ਨੇ ਪਕੌੜੇ ਬਣਾ ਕੇ ਗਰਮ ਚਾਹ ਨਾਲ ਆਪਣੀ ਸੱਸ ਤੇ ਨਨਾਣਾਂ ਨੂੰ ਦੇ ਦਿੱਤੇ। ਪਕੌੜੇ ਖਾ ਕੇ ਚਾਹ ਪੀਣ ਤੋਂ ਬਾਅਦ ਦੋਨੋਂ ਭੈਣਾਂ ਆਪਣੀ ਭਾਬੀ ਨੂੰ ਕਹਿਣ ਲੱਗੀਆਂ, "ਭਾਬੀ ਜੀ, ਅਸੀਂ ਬਾਜ਼ਾਰ ਜਾ ਰਹੀਆਂ, ਆਉਣ ਵੇਲੇ ਵਕੀਲ ਅੰਕਲ ਨੂੰ ਵੀ ਨਾਲ ਹੀ ਲੈ ਕੇ ਆਵਾਂਗੀਆਂ, ਇੱਕ ਘੰਟਾ ਲੱਗ ਜਾਵੇਗਾ ਸਾਨੂੰ ਬਾਜ਼ਾਰ ਤੋਂ ਆਉਂਦਿਆਂ ਨੂੰ।" ਉਹਨਾਂ ਦੋਹਾਂ ਦੇ ਬਾਜ਼ਾਰ ਜਾਂਦੇ ਹੀ ਸੋਨੀਆ ਨੂੰ ਪੂਰਾ ਮੌਕਾ ਮਿਲ ਜਾਂਦਾ ਹੈ। ਉਹ ਆਪਣੀ ਸੱਸ ਸੀਤਾ 'ਤੇ ਆਪਣਾ ਗੁੱਸਾ ਕੱਢ ਲੱਗ ਜਾਂਦੀ ਹੈ। ਉਹ ਰਸੋਈ ਵਿੱਚੋਂ ਇੱਕ ਵੱਡਾ ਸਾਰਾ ਪਨੀਰ ਦਾ ਟੁਕੜਾ ਲੈ ਕੇ ਸੀਤਾ ਜੀ ਕੋਲ ਗਈ ਤੇ ਉਸਨੂੰ ਕਹਿਣ ਲੱਗੀ, "ਬੁੜੀਏ, ਪਨੀਰ ਦੇ ਪਕੌੜੇ, ਦੇਖ ਕਿੰਨਾ ਵੱਡਾ ਪਨੀਰ ਦਾ ਪਕੌੜਾ ਲੈ ਕੇ ਆਈ ਆਂ ਤੇਰੇ ਲਈ ਤੇ ਕੁਝ ਹੋਰ ਵੀ ਹੈ ਇਸ ਤੋਂ ਬਾਅਦ।" ਇੰਨਾ ਕਹਿ ਕੇ ਸੋਨੀਆ ਉਸ ਪਨੀਰ ਦੇ ਟੁਕੜੇ ਨੂੰ ਲਾਲ ਮਿਰਚੀ ਲਾ ਕੇ ਸੀਤਾ ਦੇ ਮੂੰਹ ਵਿੱਚ ਪਾ ਦਿੰਦੀ ਹੈ। "ਮੈਂ ਨਹੀਂ ਕਿਹਾ ਸੀ ਪਕੌੜਿਆਂ ਲਈ," ਸੀਤਾ ਕੰਬਦੀ ਹੋਈ ਆਵਾਜ਼ ਨਾਲ ਆਪਣੀ ਨੂੰਹ ਨੂੰ ਕਹਿਣ ਲੱਗੀ। ਤਾਂ ਸੋਨੀਆ ਕਹਿਣ ਲੱਗੀ, "ਜਦੋਂ ਤੇਰੀਆਂ ਧੀਆਂ ਕਹਿ ਰਹੀਆਂ ਸੀ, ਤੁਸੀਂ ਮਨ੍ਹਾ ਵੀ ਤਾਂ ਨਹੀਂ ਨਾ ਕੀਤਾ, ਸੋਚਿਆ ਹੋਵੇਗਾ ਇਸ ਬਹਾਨੇ ਮੈਨੂੰ ਥੋੜ੍ਹਾ ਚੰਗਾ ਖਾਣ ਨੂੰ ਮਿਲ ਜਾਵੇਗਾ। ਹੁਣ ਤੇਰੀ ਜੀਭ ਨੂੰ ਇਹੋ ਜਿਹਾ ਸਵਾਦ ਦਿਖਾਊਂਗੀ ਕਿ ਤੂੰ ਕਦੇ ਖਾਣ ਦਾ ਸੋਚ ਵੀ ਨਹੀਂ ਸਕੇਂਗੀ। ਇਹੀ ਸਵਾਦ ਸਭ ਤੋਂ ਪਹਿਲਾਂ ਤੈਨੂੰ ਯਾਦ ਆਵੇਗਾ। ਹੁਣ ਤਾਂ ਤੇਰੀਆਂ ਧੀਆਂ ਵੀ ਘਰ ਵਿੱਚ ਨਹੀਂ ਆ।" ਇਹ ਸੁਣ ਕੇ ਸੀਤਾ ਕਹਿਣ ਲੱਗੀ, "ਬਹੂ, ਇੱਕ ਵਾਰ ਤੂੰ ਮੈਨੂੰ ਖ਼ਰਾਬ ਖਾਣਾ ਖਵਾਇਆ ਸੀ, ਜਿਸ ਦੀ ਵਜ੍ਹਾ ਨਾਲ ਮੈਂ ਪੰਦਰਾਂ ਦਿਨ ਬਿਮਾਰ ਰਹੀ ਤੇ ਹੁਣ ਇੰਨੀ ਮਿਰਚ ਵਾਲਾ ਪਨੀਰ ਖਾ ਕੇ ਕਿਤੇ ਮੈਂ ਮਰ ਹੀ ਨਾ ਜਾਵਾਂ।" "ਮਰ ਜਾ, ਫਿਰ ਕਿਹੜਾ ਤੇਰੇ ਬਿਨਾਂ ਦੇਸ਼ ਸੁੰਨਾ ਹੁੰਦਾ, ਪਰ ਜੇ ਬਚ ਗਈ ਤਾਂ ਬਹੁਤ ਤੜਫੇਂਗੀ।" ਬਹੂ, ਇੰਨਾ ਜ਼ੁਲਮ ਨਾ ਕਰਿਆ ਕਰ ਤੂੰ, ਇਸ ਨਾਲੋਂ ਚੰਗਾ ਤੂੰ ਮੈਨੂੰ ਜ਼ਹਿਰ ਲਿਆ ਕੇ ਦੇ ਦੇ, ਮੈਂ ਇੱਕ ਵਾਰ ਵਿੱਚ ਹੀ ਤੁਹਾਡੀ ਜ਼ਿੰਦਗੀ ਵਿੱਚੋਂ ਚਲੀ ਜਾਵਾਂਗੀ, ਪਰ ਰੋਜ਼-ਰੋਜ਼ ਮੇਰੇ 'ਤੇ ਜ਼ੁਲਮ ਨਾ ਕਰ, ਆਖਰ ਮੈਂ ਤੇਰਾ ਕੀ ਵਿਗਾੜਿਆ ਹੈ? ਇਹ ਸੁਣ ਕੇ ਸੋਨੀਆ ਕਹਿਣ ਲੱਗੀ, "ਜੇ ਮੇਰੇ ਵੱਸ ਵਿੱਚ ਹੁੰਦਾ ਤਾਂ ਮੈਂ ਕਦੋਂ ਦੀ ਤੈਨੂੰ ਜ਼ਹਿਰ ਦੇ ਦਿੰਦੀ, ਪਰ ਇਹ ਸਭ ਕਰਕੇ ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦੀ। ਵੈਸੇ ਵੀ ਬੁੱਢੀਏ, ਤੂੰ ਕਿੰਨੇ ਦਿਨ ਜਿਉਂਦੀ ਰਹੇਂਗੀ? ਤੂੰ ਜਿੰਨੇ ਦਿਨ ਵੀ ਜਿਉਂਦੀ ਰਹੇਂਗੀ, ਮੈਂ ਤੇਰਾ ਇਹੀ ਹਾਲ ਕਰ ਦੇਊਂਗੀ ਕਿ ਤੂੰ ਖੁਦ ਹੀ ਸ਼ਰਮ ਦੇ ਨਾਲ ਮਰ ਜਾਵੇਂਗੀ। ਸੋਨੀਆ ਦੇ ਇੰਨਾ ਕਹਿੰਦੇ ਹੋਏ ਉਹ ਮਿਰਚੀ ਨਾਲ ਭਰਿਆ ਹੋਇਆ ਪਨੀਰ ਦਾ ਟੁਕੜਾ ਸੀਤਾ ਜੀ ਦੇ ਮੂੰਹ ਵਿੱਚ ਜ਼ਬਰਦਸਤੀ ਪਾ ਰਹੀ ਸੀ ਕਿ ਇੰਨੇ ਨੂੰ ਸਮਨ ਤੇ ਨੈਣਸੀ ਆ ਕੇ ਸੋਨੀਆ ਨੂੰ ਧੱਕਾ ਦੇ ਕੇ ਪਾਸੇ ਕਰ ਦਿੰਦੀਆਂ ਨੇ। ਸਮਨ ਨੇ ਸੋਨੀਆ ਦੇ ਮੂੰਹ 'ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। "ਇਹ ਕੀ ਕਰ ਰਹੀ ਐਂ ਤੂੰ ਸੋਨੀਆ?" ਸਮਨ ਨੇ ਉਸਨੂੰ ਕਿਹਾ। "ਭਾਬੀ ਜੀ, ਜੋ ਤੁਸੀਂ ਮੇਰੀ ਮਾਂ ਨਾਲ ਕਰ ਰਹੇ ਹੋ ਉਸ ਤੋਂ ਅੱਗੇ ਤਾਂ ਇਹ ਕੁਝ ਵੀ ਨਹੀਂ। ਉਸ ਲਈ ਤੁਹਾਨੂੰ ਜੋ ਵੀ ਸਜ਼ਾ ਦਿੱਤੀ ਜਾਵੇ ਉਹ ਵੀ ਬਹੁਤ ਥੋੜ੍ਹੀ ਹੋਵੇਗੀ।" ਇੰਨੇ ਨੂੰ ਸੀਤਾ ਦਾ ਮੁੰਡਾ ਵੀ ਆ ਜਾਂਦਾ ਹੈ। "ਕਿਉਂ ਇੰਨਾ ਰੌਲਾ ਪਾਇਆ?" ਜਦੋਂ ਵਿਕਾਸ ਕਾਰਨ ਪੁੱਛਦਾ ਹੈ ਤਾਂ ਸੋਨੀਆ ਤੁਰੰਤ ਵਿਕਾਸ ਨੂੰ ਕਹਿੰਦੀ ਹੈ, "ਦੇਖੋ, ਛੋਟੀ ਹੋ ਕੇ ਸਮਨ ਨੇ ਆਪਣੀ ਮਾਂ ਸਮਾਨ ਭਾਬੀ 'ਤੇ ਹੱਥ ਚੁੱਕਿਆ। ਇਹ ਨਹੀਂ ਜਾਣਦੀ ਕਿ ਮੈਂ ਇਹਨਾਂ ਲਈ ਕੀ ਕੁਝ ਕੀਤਾ ਹੈ। ਜਦੋਂ ਮੈਂ ਇਸ ਘਰ ਵਿੱਚ ਵਿਆਹ ਕੇ ਆਈ ਸੀ ਤਾਂ ਇਹ ਬਹੁਤ ਛੋਟੀ ਸੀ। ਮੈਂ ਮਾਂ ਬਣ ਕੇ ਇਹਨਾਂ ਦਾ ਖਿਆਲ ਰੱਖਿਆ ਤੇ ਅੱਜ ਇਹ ਮੇਰੇ 'ਤੇ ਹੱਥ ਚੁੱਕ ਰਹੀਆਂ ਨੇ।" ਆਪਣੀ ਪਤਨੀ ਦੀ ਗੱਲ ਸੁਣ ਕੇ ਵਿਕਾਸ ਬੋਲਿਆ, "ਇਹ ਕੀ ਹੈ ਸਮਨ, ਤੁਸੀਂ ਇਹ ਸਭ ਕੁਝ ਕਰਨ ਆਈਆਂ ਹੋ ਇੱਥੇ? ਇਹ ਮੇਰਾ ਘਰ ਹੈ, ਸਿਰਫ਼ ਮੇਰਾ, ਤੇ ਇੱਥੇ ਸਿਰਫ਼ ਮੇਰਾ ਤੇ ਸੋਨੀਆ ਦਾ ਹੁਕਮ ਹੀ ਚੱਲੇਗਾ। ਅਸੀਂ ਚਾਹੁੰਦੇ ਹਾਂ ਕਿ ਹੁਣ ਇੱਥੇ ਤੁਸੀਂ ਕਦੇ ਵੀ ਨਾ ਆਇਓ।" ਵਿਕਾਸ ਆਪਣੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਗੁੱਸੇ ਵਿੱਚ ਬੋਲਣ ਲੱਗਿਆ। "ਤੁਸੀਂ ਇਹ ਕੀ ਕਹਿ ਰਹੇ ਹੋ? ਸਾਡਾ ਘਰ?" ਸੋਨੀਆ ਨੇ ਹੈਰਾਨ ਹੋ ਕੇ ਪੁੱਛਿਆ ਤਾਂ ਵਿਕਾਸ ਨੇ ਕਿਹਾ, "ਹਾਂ, ਇਹ ਦੋਨੋਂ ਅੱਜ ਦੁਕਾਨ 'ਤੇ ਆਈਆਂ ਸੀ ਮੇਰੇ ਕੋਲ ਵਕੀਲ ਨੂੰ ਨਾਲ ਲੈ ਕੇ ਤੇ ਇਹਨਾਂ ਨੇ ਆਪਣਾ ਹਿੱਸਾ ਮੇਰੇ ਨਾਮ ਕਰ ਦਿੱਤਾ ਹੈ। ਹੁਣ ਇਹ ਘਰ ਮੇਰਾ ਹੈ, ਤੂੰ ਚਿੰਤਾ ਨਾ ਕਰ। ਹੁਣ ਤੈਨੂੰ ਇਹਨਾਂ ਦੇ ਜ਼ਿਆਦਾ ਨਖਰੇ ਝੱਲਣ ਦੀ ਕੋਈ ਲੋੜ ਨਹੀਂ ਆ। ਹੁਣ ਇਹਨਾਂ ਦੀਆਂ ਫਰਮਾਇਸ਼ਾਂ ਪੂਰੀਆਂ ਕਰਨ ਦੀ ਵੀ ਤੈਨੂੰ ਕੋਈ ਜ਼ਰੂਰਤ ਨਹੀਂ। ਹੁਣ ਤੂੰ ਆਪਣੀ ਮਰਜ਼ੀ ਨਾਲ ਇਸ ਘਰ ਵਿੱਚ ਰਹਿ ਸਕਦੀ ਆਂ। ਤੈਨੂੰ ਕਿਸੇ ਤੋਂ ਡਰਨ ਜਾਂ ਝੁਕਣ ਦੀ ਕੋਈ ਲੋੜ ਨਹੀਂ ਆ। ਹੁਣ ਇਹਨਾਂ ਦੀ ਕੋਈ ਵੀ ਗੱਲ ਮੰਨਣ ਦੀ ਤੈਨੂੰ ਕੋਈ ਜ਼ਰੂਰਤ ਨਹੀਂ ਆ ਤੇ ਇਸ ਨੂੰ ਬੁੱਢੀ ਨੂੰ ਤੰਗ ਪਰੇਸ਼ਾਨ ਕਰਨ ਤੋਂ ਤੈਨੂੰ ਕੋਈ ਨਹੀਂ ਰੋਕ ਸਕਦਾ। ਜਿਨ੍ਹਾਂ ਨੂੰ ਕੋਈ ਦਿੱਕਤ ਜਾਂ ਪਰੇਸ਼ਾਨੀ ਹੈ, ਉਹ ਇਸ ਬੁੱਢੀ ਨੂੰ ਆਪਣੇ ਨਾਲ ਲਿਜਾ ਸਕਦੇ ਨੇ।" "ਚਲੋ ਚੰਗੀ ਖ਼ਬਰ ਸੁਣਾਈ ਹੈ ਤੁਸੀਂ, ਹੁਣ ਤਾਂ ਮੈਂ ਇਹਨਾਂ ਤੋਂ ਗਿਣ-ਗਿਣ ਕੇ ਬਦਲੇ ਲਵਾਂਗੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਇਹਨਾਂ ਨੇ ਤੁਹਾਡੇ ਕੋਲ ਦੁਕਾਨ 'ਤੇ ਜਾ ਕੇ ਦਸਤਖ਼ਤ ਕਿਉਂ ਕਰਵਾਏ? ਮੈਨੂੰ ਤਾਂ ਬਾਜ਼ਾਰ ਜਾਣ ਦਾ ਕਹਿ ਕੇ ਗਈਆਂ ਸੀ।" ਸੋਨੀਆ ਨੇ ਵਿਕਾਸ ਨੂੰ ਕਿਹਾ। ਸੋਨੀਆ ਦੀ ਇਸ ਗੱਲ ਤੋਂ ਨੈਣਸੀ ਤੇ ਸਮਨ ਉੱਚੀ-ਉੱਚੀ ਹੱਸਣ ਲੱਗ ਜਾਂਦੀਆਂ ਨੇ ਤੇ ਫਿਰ ਸਮਨ ਕਹਿਣ ਲੱਗਦੀ ਹੈ, "ਜੋ ਮਰਜ਼ੀ ਕਹਿ ਲਓ ਭਾਬੀ, ਤੁਹਾਡਾ ਦਿਮਾਗ ਤਾਂ ਸੱਚਮੁੱਚ ਵੀਰੇ ਨਾਲੋਂ ਕਾਫ਼ੀ ਤੇਜ਼ ਹੈ। ਇਸੇ ਲਈ ਅਸੀਂ ਦੁਕਾਨ 'ਤੇ ਜਾ ਕੇ ਦਸਤਖ਼ਤ ਕੀਤੇ ਤਾਂ ਜੋ ਸਾਡਾ ਪਲੈਨ ਕਾਮਯਾਬ ਹੋ ਜਾਵੇ। ਇੱਥੇ ਘਰ ਵਿੱਚ ਤੁਹਾਡੇ ਨਾਲ ਚਲਾਕੀ ਕਰਨਾ ਬਹੁਤ ਮੁਸ਼ਕਿਲ ਸੀ।
ਇਹ ਕੀ ਮਜ਼ਾਕ ਹੈ ਸਮਨ?" ਵਿਕਾਸ ਨੇ ਪੁੱਛਿਆ। "ਰੁਕ ਜਾ ਵੀਰੇ, ਸ਼ੁਰੂ ਤੋਂ ਹੀ ਦੱਸਦੀ ਆਂ। ਨੈਨਸੀ, ਸਾਨੂੰ ਤਾਂ ਕਲਾਕਾਰ ਹੋਣਾ ਚਾਹੀਦਾ ਸੀ, ਇੰਨੀ ਚੰਗੀ ਐਕਟਿੰਗ ਕਰਦੇ ਆਂ ਅਸੀਂ। ਕਿਉਂ ਸਹੀ ਕਿਹਾ ਨਾ ਮੈਂ?" ਸਮਨ ਨੇ ਕਿਹਾ। "ਵੀਰੇ, ਸਾਰੀ ਪਲੈਨਿੰਗ ਸਾਡੇ ਵੱਲੋਂ ਉਦੋਂ ਹੀ ਸ਼ੁਰੂ ਹੋ ਗਈ ਸੀ ਜਦੋਂ ਕੁਨਾਲ ਪਕੌੜੇ ਖਾਂਦਾ ਮਾਂ ਕੋਲ ਬੈਠ ਗਿਆ ਸੀ। ਉਸ ਤੋਂ ਪਹਿਲਾਂ ਹੀ ਭਾਬੀ ਦੀ ਮੇਰੇ ਨਾਲ ਫੋਨ 'ਤੇ ਗੱਲ ਹੋ ਕੇ ਹਟੀ ਸੀ। ਸ਼ਾਇਦ ਇਸ ਲਈ ਕੁਨਾਲ ਨੇ ਗਲਤੀ ਨਾਲ ਮੇਰਾ ਨੰਬਰ ਲਗਾ ਦਿੱਤਾ ਹੋਵੇਗਾ। ਜਾਂ ਤਾਂ ਉਹ ਮੋਬਾਈਲ 'ਤੇ ਗੇਮ ਖੇਡ ਰਿਹਾ ਹੋਵੇਗਾ ਜਾਂ ਪਰਮਾਤਮਾ ਦੀ ਕੋਈ ਲੀਲਾ ਹੈ ਇਹਦੇ ਵਿੱਚ, ਮੈਂ ਕੁਝ ਨਹੀਂ ਕਹਿ ਸਕਦੀ। ਉਸ ਦਿਨ ਜਦੋਂ ਭਾਬੀ ਮਾਂ ਨੂੰ ਸਿਰਫ਼ ਇੱਕ ਪਕੌੜਾ ਖਾਣ ਦੇ ਲਈ ਕੁੱਟਮਾਰ ਕਰ ਰਹੀ ਸੀ, ਜ਼ੋਰ-ਜ਼ੋਰ ਦੀ ਬੋਲ ਰਹੀ ਸੀ ਤੇ ਨਾਲੇ ਮਾਰ ਰਹੀ ਸੀ, ਮੈਂ ਸਾਰਾ ਕੁਝ ਸੁਣ ਲਿਆ ਸੀ ਤੇ ਸਮਝ ਵੀ ਲਿਆ ਸੀ। ਮੈਨੂੰ ਉਸ ਦਿਨ ਇਹ ਵੀ ਪਤਾ ਲੱਗ ਗਿਆ ਸੀ ਕਿ ਮਾਂ ਦੇ ਨਾਲ ਤੁਸੀਂ ਕਿੱਦਾਂ ਦਾ ਵਰਤਾਓ ਕਰਦੇ ਹੋ। ਫਿਰ ਮੈਂ ਤੁਰੰਤ ਨੈਨਸੀ ਨਾਲ ਗੱਲ ਕੀਤੀ ਤੇ ਪਲੈਨ ਬਣਾਇਆ ਕਿ ਕਿਵੇਂ ਤੁਹਾਨੂੰ ਸਬਕ ਸਿਖਾਇਆ ਜਾਵੇ।" ਸਮਨ ਕਹਿਣ ਲੱਗੀ, "ਜੇ ਅਸੀਂ ਚਾਹੁੰਦੀਆਂ ਤਾਂ ਤੁਹਾਨੂੰ ਉਦੋਂ ਹੀ ਆ ਕੇ ਤੁਹਾਡੀ ਔਕਾਤ ਸਮਝਾ ਸਕਦੀਆਂ ਸੀ, ਪਰ ਉਸ ਵਿੱਚ ਉਹ ਮਜ਼ਾ ਨਹੀਂ ਸੀ ਆਉਣਾ ਜੋ ਅੱਜ ਆਇਆ। ਵੀਰੇ, ਤੁਹਾਨੂੰ ਕੀ ਲੱਗਿਆ ਕਿ ਅਚਾਨਕ ਆ ਕੇ ਅਸੀਂ ਐਵੇਂ ਹੀ ਪ੍ਰਾਪਰਟੀ ਦੀ ਗੱਲ ਛੇੜ ਦਿੱਤੀ? ਨਹੀਂ ਤਾਂ ਅਸੀਂ ਚਾਹੁੰਦੀਆਂ ਸੀ ਕਿ ਪਹਿਲਾਂ ਤੁਹਾਡੇ ਤੋਂ ਸਾਰਾ ਕੁਝ ਖੋਹ ਕੇ ਮਾਂ ਦੇ ਨਾਮ ਕਰ ਦੇਈਏ, ਫਿਰ ਤੁਹਾਨੂੰ ਵੀ ਤੁਹਾਡੇ ਸਹੁਰੇ ਘਰ ਭੇਜ ਦੇਵਾਂਗੇ। ਉਸ ਦਿਨ ਦੀ ਗੱਲਬਾਤ ਤੇ ਕੁੱਟਮਾਰ ਦੀ ਸਾਰੀ ਰਿਕਾਰਡ ਸਮਨ ਦੀਦੀ ਦੇ ਫੋਨ ਵਿੱਚ ਹੈ ਤੇ ਅੱਜ ਦੀ ਕੁੱਟਮਾਰ ਤੇ ਵੀਡੀਓ ਮੇਰੇ ਫੋਨ ਵਿੱਚ ਰਿਕਾਰਡ ਹੈ, ਜੋ ਤੁਹਾਨੂੰ ਦੋਹਾਂ ਨੂੰ ਜੇਲ੍ਹ ਭੇਜਣ ਦੇ ਲਈ ਕਾਫ਼ੀ ਹੈ।" ਸੀਤਾ ਨੇ ਕਿਹਾ, "ਸੱਚਮੁੱਚ ਇਹ ਲੋਕ ਮੇਰੇ ਨਾਲ ਕੁੱਟਮਾਰ ਨਹੀਂ ਕਰ ਸਕਣਗੇ। ਸਮਨ, ਤੈਨੂੰ ਪਤਾ ਜਦੋਂ ਇਹ ਮੇਰੇ ਮਾਰਦੀ ਹੈ ਤਾਂ ਦੋ ਤਿੰਨ ਦਿਨ ਤੱਕ ਮੇਰੇ ਕੋਲੋਂ ਬਿਸਤਰੇ ਤੋਂ ਨਹੀਂ ਉੱਠਿਆ ਜਾਂਦਾ। ਕਦੇ-ਕਦੇ ਤਾਂ ਦਰਦ ਨਾਲ ਉਲਟੀਆਂ ਵੀ ਲੱਗ ਜਾਂਦੀਆਂ ਨੇ।" ਇਹ ਕਹਿ ਕੇ ਸੀਤਾ ਆਪਣੇ ਹੰਝੂ ਪੂੰਝਣ ਲੱਗ ਜਾਂਦੀ ਹੈ ਤੇ ਆਪਣੀ ਕੰਬਦੀ ਹੋਈ ਆਵਾਜ਼ ਵਿੱਚ ਕਹਿੰਦੀ ਹੈ, "ਬਚਪਨ ਵਿੱਚ ਜਦੋਂ ਮੈਂ ਤੁਹਾਨੂੰ ਕੁੱਟਦੀ ਸੀ, ਜੇ ਉਸ ਕੁੱਟ ਦੇ ਨਿਸ਼ਾਨ ਵੀ ਪੈ ਜਾਂਦੇ ਸੀ ਤਾਂ ਮੇਰਾ ਦਿਲ ਬਹੁਤ ਰੋਂਦਾ ਸੀ ਤੇ ਅੱਜ ਆਪਣੀ ਬੁੱਢੀ ਤੇ ਲਾਚਾਰ ਮਾਂ ਨੂੰ ਕੁੱਟ-ਕੁੱਟ ਕੇ ਸਰੀਰ 'ਤੇ ਇੰਨੇ ਨਿਸ਼ਾਨ ਪਾ ਦਿੱਤੇ ਕਿ ਮੈਂ ਦਰਦ ਨਾਲ ਪੂਰੀ-ਪੂਰੀ ਰਾਤ ਰੋਂਦੀ ਰਹਿੰਦੀ ਆਂ, ਤੜਫਦੀ ਰਹਿੰਦੀ ਆਂ, ਫਿਰ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੰਮੀ, ਕਿਉਂ ਇੱਕ ਵਾਰ ਵੀ ਤੁਸੀਂ ਸਾਨੂੰ ਨਹੀਂ ਦੱਸਿਆ? ਕਿਉਂ ਨਹੀਂ ਦੱਸਿਆ ਤੁਸੀਂ? ਕਿਉਂ ਇੰਨੇ ਅੱਤਿਆਚਾਰ ਸਹਿੰਦੇ ਰਹੇ?" ਨੈਨਸੀ ਨੇ ਆਪਣੀ ਮਾਂ ਨੂੰ ਕਿਹਾ। "ਡਰ ਲੱਗਦਾ ਸੀ ਧੀਏ ਇਹਨਾਂ ਦੀ ਮਾਰ ਤੋਂ। ਇਹ ਤਾਂ ਮੈਂ ਫਿਰ ਵੀ ਸਹਿ ਲੈਂਦੀ, ਪਰ ਜਦੋਂ ਵਿਕਾਸ ਮਾਰਦਾ ਸੀ ਨਾ ਤਾਂ ਮੈਨੂੰ ਆਪਣੀਆਂ ਹੱਡੀਆਂ ਟੁੱਟਣ ਦੀ ਆਵਾਜ਼ ਸੁਣਾਈ ਦਿੰਦੀ ਸੀ।
ਪਰ ਅਫ਼ਸੋਸ ਇੰਨਾ ਕੁਝ ਸਹਿ ਕੇ ਵੀ ਮੈਂ ਅੱਜ ਜਿਉਂਦੀ ਆਂ। ਪਤਾ ਨਹੀਂ ਇਹ ਮੇਰੇ ਕਿਸੇ ਪਿਛਲੇ ਜਨਮ ਦਾ ਪਾਪ ਹੈ ਜੋ ਮੈਂ ਇਸ ਜਨਮ ਵਿੱਚ ਭੋਗ ਰਹੀ ਹਾਂ। ਜਿਵੇਂ ਇੱਕ ਵਾਰ ਲੋਹੇ ਦੀ ਬਾਲਟੀ ਤੇਰੇ ਭਰਾ ਨੇ ਮੇਰੇ ਸਿਰ ਵਿੱਚ ਮਾਰੀ ਸੀ, ਉਦੋਂ ਵੀ ਮੈਂ ਨਹੀਂ ਸੀ ਮਰੀ। ਸੀਤਾ ਜੀ ਆਪਣੀਆਂ ਗੱਲਾਂ ਧੀਆਂ ਨੂੰ ਦੱਸਦੀ ਜਾ ਰਹੀ ਸੀ ਤੇ ਨਾਲੇ ਰੋ ਵੀ ਰਹੀ ਸੀ। ਮਾਂ, ਹੁਣ ਤੇਰੀ ਹਰ ਇੱਕ ਸੱਟ ਦਾ ਤੇ ਚੋਟ ਦਾ ਹਿਸਾਬ ਹੋਵੇਗਾ। ਇਹਨਾਂ ਨੂੰ ਤਾਂ ਸਜ਼ਾ ਹੁਣ ਅਸੀਂ ਦਵਾ ਕੇ ਰਹਾਂਗੀਆਂ। ਪੁਲਿਸ ਵੀ ਆ ਗਈ। ਲਓ ਸਰ, ਇਹਨਾਂ ਹੈਵਾਨਾਂ ਨੂੰ ਲੈ ਜਾਓ। ਇਹਨਾਂ ਦੇ ਖਿਲਾਫ ਜੋ ਸਬੂਤ ਨੇ ਅਸੀਂ ਤੁਹਾਡੇ ਪਿੱਛੇ ਲੈ ਕੇ ਆ ਰਹੇ ਹਾਂ। ਨੈਨਸੀ ਨੇ ਕਿਹਾ, ਮਾਂ, ਤੁਸੀਂ ਆਰਾਮ ਨਾਲ ਇੱਥੇ ਰਹਿ ਸਕਦੇ ਹੋ, ਪਰ ਇਸ ਉਮਰ ਵਿੱਚ ਤੁਸੀਂ ਇਕੱਲੇ ਇਸ ਘਰ ਵਿੱਚ ਕਿਵੇਂ ਰਹੋਗੇ? ਤੁਸੀਂ ਮੇਰੇ ਨਾਲ ਚੱਲੋ, ਉੱਥੇ ਤੁਸੀਂ ਮੇਰੇ ਨਾਲ ਰਹਿਣਾ। ਤਾਂ ਸੀਤਾ ਨੇ ਕਿਹਾ, ਨਹੀਂ ਧੀਏ, ਜਦੋਂ ਇਹ ਬੁੱਢੀਆਂ ਹੱਡੀਆਂ ਇੰਨੀ ਮਾਰ ਸਹਿ ਸਕਦੀਆਂ ਨੇ ਤਾਂ ਫਿਰ ਇਕੱਲੇ ਵੀ ਰਹਿ ਸਕਦੀਆਂ ਨੇ। ਮੈਨੂੰ ਮੇਰੀ ਆਜ਼ਾਦੀ ਮਹਿਸੂਸ ਕਰਨ ਦਿਓ। ਅੱਜ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਸੋਇਆ ਕਰਾਂਗੀ, ਜਿਸ ਚੀਜ਼ ਨੂੰ ਮਨ ਕਰੇਗਾ ਉਹੀ ਖਾਵਾਂਗੀ। ਸੀਤਾ ਜੀ ਇੱਕਦਮ ਬੱਚਿਆਂ ਦੀ ਤਰ੍ਹਾਂ ਹਰਕਤਾਂ ਕਰਨ ਲੱਗ ਜਾਂਦੀ ਹੈ, ਜਿਸ ਨੂੰ ਵੇਖ ਕੇ ਸਮਨ ਤੇ ਦੀਪਿਕਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ। ਸੋਨੀਆ ਤੇ ਵਿਕਾਸ ਨੂੰ ਇੱਕ ਸਾਲ ਦੀ ਸਜ਼ਾ ਹੋ ਗਈ ਤੇ ਸੋਨੀਆ ਦੇ ਪਰਿਵਾਰ ਵਾਲਿਆਂ ਨੇ ਉਸ ਦੀ ਜ਼ਮਾਨਤ ਕਰਵਾ ਦਿੱਤੀ। ਸੋਨੀਆ ਤੇ ਵਿਕਾਸ ਆਪਣੇ ਕੀਤੇ ਹੋਏ ਤੇ ਬਹੁਤ ਜ਼ਿਆਦਾ ਪਛਤਾਏ। ਉਹ ਵਾਪਸ ਆ ਕੇ ਸੀਤਾ ਦੇ ਪੈਰਾਂ ਵਿੱਚ ਡਿੱਗ ਕੇ ਰੋਂਦੇ ਹੋਏ ਮਾਫ਼ੀ ਮੰਗਣ ਲੱਗੇ, ਮਾਂ, ਸਾਨੂੰ ਮਾਫ਼ ਕਰ ਦਿਓ, ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਬਹੁਤ ਵੱਡੀ ਭੁੱਲ ਹੋ ਗਈ। ਅਸੀਂ ਅੱਗੇ ਤੋਂ ਤੁਹਾਡੇ ਨਾਲ ਇੱਦਾਂ ਕਦੇ ਨਹੀਂ ਕਰਾਂਗੇ। ਪਲੀਜ਼ ਸਾਨੂੰ ਇਸ ਘਰ ਵਿੱਚ ਰਹਿਣ ਦੀ ਇਜਾਜ਼ਤ ਦੇ ਦਿਓ। ਅਸੀਂ ਕਿੱਥੇ ਜਾਵਾਂਗੇ? ਜਦੋਂ ਉਹ ਰੋ-ਰੋ ਕੇ ਕਹਿਣ ਲੱਗੇ। ਮਾਂ ਤਾਂ ਆਖਰ ਮਾਂ ਹੀ ਹੁੰਦੀ ਹੈ। ਉਸਨੇ ਆਪਣੇ ਪੁੱਤ ਨੂੰ ਮਾਫ਼ ਕਰ ਦਿੱਤਾ ਤੇ ਸੋਨੀਆ ਤੇ ਵਿਕਾਸ ਵੀ ਆਪਣੀ ਮਾਂ ਦੀ ਬਹੁਤ ਸੇਵਾ ਕਰਨ ਲੱਗੇ। ਉਹਨਾਂ ਨੂੰ ਕਿਸੇ ਵੀ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਸੀ ਹੋਣ ਦਿੰਦੇ। ਸੋਨੀਆ ਤੇ ਵਿਕਾਸ ਨੇ ਨੈਨਸੀ ਤੇ ਸਮਨ ਤੋਂ ਵੀ ਹੱਥ ਜੋੜ ਕੇ ਮਾਫ਼ੀ ਮੰਗੀ ਅਤੇ ਹਮੇਸ਼ਾ ਹੱਸਦੀਆਂ ਵਸਦੀਆਂ ਘਰ ਆਉਣ ਲਈ ਕਿਹਾ। ਹੁਣ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਸੀ। ਸੋਨੀਆ ਤੇ ਵਿਕਾਸ ਨੂੰ ਆਪਣੀ ਕੀਤੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਸੀਤਾ ਜੀ ਆਪਣੇ ਪੋਤੇ ਕੁਨਾਲ ਨਾਲ ਖੂਬ ਖੇਡਦੀ ਰਹਿੰਦੀ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।